ਅੱਜ ਉਸ ਮਹਾਨ ਸ਼ਖਸ ਜਿਨ੍ਹਾਂ ਨੇ ਸਾਡਾ ਇਸ ਮੁਲਕ ਦਾ, ਸਾਡੇ ਹਿੰਦੁਸਤਾਨ ਦਾ ਸੰਵਿਧਾਨ ਰਚਿਤ ਕੀਤਾ, ਉਸ ਮਹਾਨ ਪੁਰਸ਼ ਬਾਬਾ ਸਾਹਿਬ ਦੇ ਅੱਜ ਜਨਮ ਦਿਨ ਤੇ ਪਹਿਲਾਂ ਤਾਂ ਮੈਂ ਸਾਰੇ ਹੀ ਜਗਤ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ ਕੀ ਮੈਂ ਕਹੂੰਗਾ ਕਿ ਸਾਰੇ ਹੀ ਸਮਸਤ ਜੋ ਵੀ ਦੁਨੀਆ ਦੇ ਵਿੱਚ ਕਿਤੇ ਕਿਤੇ ਵੀ ਆਪਣੇ ਹਿੰਦੁਸਤਾਨੀ ਵਸ ਰਹੇ ਨੇ, ਉਹਨਾਂ ਨੂੰ ਸਭ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਤਕਰੀਬਨ 134ਵਾਂ ਸਾਲ ਅੱਜ ਉਹਨਾਂ ਦਾ ਇਹ ਆਪਾਂ ਮਨਾ ਰਹੇ ਹਾਂ, ਉਹਨਾਂ ਦਾ ਬਰਥ। ਔਰ ਜੋ ਸੰਵਿਧਾਨ ਲਿਖ ਗਏ, ਉਹ ਸੰਵਿਧਾਨ ਨੂੰ ਅੱਜ ਵੀ ਸਾਡਾ ਮੁਲਕ, ਅਸੀਂ ਮੈਂ ਕਹੂੰਗਾ ਸਭ ਤੋਂ ਵੱਡੀ ਡੈਮੋਕ੍ਰੇਸੀ ਕਹਿੰਦੇ ਆ ਅਸੀਂ ਆਪਣੇ ਮੁਲਕ ਨੂੰ। ਉਸ ਡੈਮੋਕ੍ਰੇਸੀ ਨੂੰ ਜੇਕਰ ਅੱਜ ਅੰਜਾਮ ਆਪਾਂ ਦੇ ਰਹੇ ਹਾਂ ਜਾਂ ਆਨੰਦ ਮਾਣ ਰਹੇ ਹਾਂ ਉਸ ਡੈਮੋਕ੍ਰੇਸੀ ਦਾ, ਤਾਂ ਉਹਦੇ ਵਿੱਚ ਸਭ ਤੋਂ ਵੱਡਾ ਹੱਥ ਇਸ ਮਹਾਨ ਪੁਰਸ਼ ਦਾ ਹੈ, ਕਿਉਂਕਿ ਜੋ ਸੰਵਿਧਾਨ ਲਿਖਿਆ ਗਿਆ, ਉਸ ਸੰਵਿਧਾਨ ਦੇ ਵਿੱਚ ਹੀ ਸਾਰਾ ਕੁਝ ਇੱਕ ਉਹਨਾਂ ਨੇ ਇਸ ਹਿਸਾਬ ਨਾਲ ਰਚਿਤ ਕੀਤਾ। ਸੋ ਮੈਂ ਸਾਰੇ ਹੀ ਆਪਣੇ ਸਾਥੀਆਂ ਦਾ, ਇੱਥੇ ਜੋ ਅਸੀਂ ਇਕੱਤਰ ਹੋਏ ਹਾਂ ਸਾਹਨੇਵਾਲ ਵਿਖੇ, ਉਹਨਾਂ ਦਾ ਸਾਰਿਆਂ ਦਾ ਹੀ ਮੈਂ ਧੰਨਵਾਦ ਵੀ ਕਰਦਾ ਔਰ ਸਭ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਖਾਸ ਕਰਕੇ ਪ੍ਰੈਸ ਵਾਲੇ ਵੀਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਸ਼ੁਭ ਦਿਹਾੜੇ ਦੀਆਂ।
ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਨੂੰ ਜੀ ਇੱਥੇ ਸਨਮਾਨਿਤ ਕੀਤਾ ਗਿਆ ਜੀ?
ਅੱਜ ਸਾਡੇ ਚੇਅਰਮੈਨ ਨੇ ਬਲਾਕ ਸੰਮਤੀ ਦੇ ਬਲਬੀਰ ਸਿੰਘ, ਮੇਰੇ ਨਾਲ ਹੀ ਖੜੇ ਨੇ ਕੜਿਆਣਾ ਸਾਹਿਬ, ਬਹੁਤ ਹੀ ਮੈਂ ਕਹੂੰਗਾ ਇਸ ਇਲਾਕੇ ਦੇ ਜੇ ਮੈਂ ਕਹਾਂ ਸੋਸ਼ਲ ਵਰਕਰਾਂ ਦੇ ਵਿੱਚ ਨਾਂ ਲਵਾਂ ਤਾਂ ਸ਼ਾਇਦ ਸਭ ਤੋਂ ਵੱਧ ਸੇਵਾ ਕਰਦੇ ਨੇ ਸਰਬਜੀਤ ਕੜਿਆਣਾ। ਆਪਣੇ ਸਰਪੰਚ ਸਾਹਿਬ ਨੇ ਸਾਡੇ ਨਾਲ ਹੀ ਪਿੰਡ ਹੈ ਸਾਹਨੇਵਾਲ ਖੁਰਦ ਤੋਂ, ਜੋਗਿੰਦਰ ਸਿੰਘ ਮੰਗਲੀ, ਪੁਰਸ਼ੋਤਮ ਸਿੰਘ ਆਪਣੇ ਕਣੇਚ ਤੋਂ, ਇਹ ਸਾਡੇ ਪਹਿਲਾਂ ਡਾਇਰੈਕਟਰ ਰਹੇ ਨੇ ਮਾਰਕੀਟ ਕਮੇਟੀ ਦੇ ਔਰ ਬਲਾਕ ਸੰਮਤੀ ਮੈਂਬਰ ਵੀ ਨੇ। ਸੋ ਇਸੇ ਤਰ੍ਹਾਂ ਜੋ ਤੁਹਾਡੇ ਹੀ ਆਪਣੇ ਐਸੋਸੀਏਸ਼ਨ ਹੈ ਤੁਹਾਡੀ, ਉਸ ਦੇ ਪ੍ਰਧਾਨ ਲੱਕੀ, ਨੂੰ ਪਿਆਰ ਨਾਲ ਆਪਾਂ ਲੱਕੀ ਕਹਿੰਦੇ ਆ। ਔਰ ਮੈਂ ਕਹੂੰਗਾ ਕਿ ਅੱਜ ਦਾ ਪ੍ਰੋਗਰਾਮ ਸਾਰਾ ਜੋ ਆਯੋਜਿਤ ਕੀਤਾ, ਉਹ ਵੀ ਇਹ ਲੱਕੀ ਦੀ ਮਿਹਰਬਾਨੀ ਹੈ ਕਿ ਇੱਕ ਕਹਿੰਦੇ ਹੁੰਦੇ ਨੇ ਵੀ ਕਿਸੇ ਨੇ ਸ਼ੁਰੂਆਤ ਕਰਨੀ ਹੁੰਦੀ ਹੈ ਜਾਂ ਸੋ ਮੈਂ ਸਾਰਿਆਂ ਦਾ ਹੀ ਇੱਥੇ ਉਸ ਗੱਲ ਤੇ ਧੰਨਵਾਦ ਕਰਦਾ।
ਹਾਂਜੀ ਕੜਿਆਣਾ ਜੀ, ਅੱਜ ਇਹ ਦਿਨ ਮਨਾਇਆ ਗਿਆ ਜੀ ਬਾਬਾ ਸਾਹਿਬ ਦਾ, ਅੱਜ ਜਯੰਤੀ ਮਨਾਈ ਗਈ ਹੈ ਇੱਥੇ ਸਾਹਨੇਵਾਲ ਦੇ ਵਿੱਚ ਜੀ।
ਅੱਜ ਮਹਾਨ ਯੁੱਗ ਪੁਰਸ਼, ਸਮਾਜ ਦੇ ਰਚਤਾ, ਸੰਵਿਧਾਨ ਦੇ ਰਚਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 134ਵਾਂ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਹੈ। ਮੈਂ ਸਭ ਤੋਂ ਪਹਿਲਾਂ ਅੱਜ ਦੇ ਇਸ ਦਿਹਾੜੇ ਤੇ ਸਾਰੇ ਜਗਤ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਅਜਿਹੇ ਮਹਾਂਪੁਰਸ਼ ਜਿਹੜੇ ਨੇ, ਕਿਉਂਕਿ ਧਰਤੀ ਤੇ ਇੱਕ ਵਾਰੀ ਆਉਂਦੇ ਨੇ, ਕਿਉਂਕਿ ਉਹਨਾਂ ਨਾਲ ਦਾ ਕੋਈ ਪੜ੍ਹਿਆ ਲਿਖਿਆ ਇਨਸਾਨ ਅੱਜ ਤੱਕ ਨਾ ਹੋਇਆ ਤੇ ਨਾ ਹੀ ਹੋਣਾ। ਡਾਕਟਰ ਅੰਬੇਦਕਰ ਸਾਹਿਬ ਨੇ 132 ਡਿਗਰੀਆਂ, 132 ਡਿਗਰੀਆਂ ਜਿਹੜੀਆਂ, ਸੌਰੀ, 32 ਡਿਗਰੀਆਂ ਉਹਨਾਂ ਨੇ ਪਾਸ ਕੀਤੀਆਂ ਨੇ, ਪੜ੍ਹਾਈ ਕੀਤੀ ਹੈ ਉਹਨਾਂ ਨੇ। ਇੰਨੀ ਪੜ੍ਹਾਈ ਕਰਕੇ ਜਦੋਂ ਸੰਵਿਧਾਨ ਦੀ ਰਚਨਾ ਕਰਨ ਵਾਸਤੇ ਆਦਮੀ ਲੱਭ ਰਹੇ ਸੀ ਤਾਂ ਮੇਰਾ ਖਿਆਲ ਆ ਸਾਡੀ ਜਦੋਂ ਹਿੰਦੁਸਤਾਨ ਆਜ਼ਾਦ ਹੋਇਆ ਤਾਂ ਇਹਨਾਂ ਨੂੰ ਕੋਈ ਆਦਮੀ ਨਹੀਂ ਲੱਭਿਆ। ਸਿਰਫ ਇੱਕੋ ਇੱਕ ਡਾਕਟਰ ਭੀਮ ਰਾਓ ਜੀ ਨਜ਼ਰ ਆਏ ਨੇ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ। ਅੱਜ ਉਸ ਸੰਵਿਧਾਨ ਦੀ ਜਿਹੜੀ ਅਮਰੀਕਾ, ਕੈਨੇਡਾ, ਸਾਰੇ ਜਿੱਥੇ ਲੋਕਤੰਤਰ ਹੈ, ਸਾਰੇ ਉਸ ਜਿਹੜੇ ਸੰਵਿਧਾਨ ਦੇ ਤਹਿਤ ਹੀ ਜਿਹੜੀਆਂ ਸਰਕਾਰਾਂ ਬਣਦੀਆਂ ਨੇ ਅਤੇ ਸਾਰੀ ਦੁਨੀਆ ਇਸ ਸੰਵਿਧਾਨ ਦੇ ਤਹਿਤ ਹੀ ਚੱਲਦੀ ਹੈ। ਤੇ ਮੈਂ ਅੱਜ ਦੇ ਦਿਨ ਤੇ ਸਾਰੀ ਅਨੁਯਾਈ ਨੂੰ, ਸਾਰੀ ਅਨੁਯਾਈ ਨੂੰ ਇਸ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ। ਬਹੁਤ ਬਹੁਤ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਕਿਸੇ ਕਲੱਬ ਵੱਲੋਂ ਆਰਗੇਨਾਈਜ਼ ਕੀਤਾ ਗਿਆ, ਕਿਸ ਤਰ੍ਹਾਂ?
ਇਹ ਜਿਹੜਾ ਅੱਜ ਦਾ ਸਾਡੀ ਦਲਿਤ ਜਾਗਰਤੀ ਫਾਊਂਡੇਸ਼ਨ ਕਲੱਬ ਅਤੇ ਪ੍ਰੈਸ ਕਲੱਬ, ਪ੍ਰੈਸ ਦੇ ਵੀਰਾਂ ਨੇ ਜਿਹੜਾ ਇਹ ਸਾਰਿਆਂ ਨੇ ਅੱਜ ਦਾ ਜਿਹੜਾ ਇਹ ਸਮਾਗਮ ਆਯੋਜਨ ਕੀਤਾ, ਚਾਹੇ ਛੋਟਾ ਜਿਹਾ ਪ੍ਰੋਗਰਾਮ ਅਸੀਂ ਆਯੋਜਨ ਕੀਤਾ ਤੇ ਪਰ ਪ੍ਰੈਸ ਦੇ ਜ਼ਰੀਏ ਹੀ ਇਸ ਨੂੰ ਅਸੀਂ ਵੱਡਾ ਕਰਨਾ। ਧੰਨਵਾਦ ਤੁਹਾਡਾ ਪ੍ਰੈਸ ਵਾਲਿਆਂ ਦਾ ਸਾਰਿਆਂ ਦਾ, ਠੀਕ ਹੈ, ਲੱਕੀ ਘੁਮੈਤ ਜੀ ਦਾ ਧੰਨਵਾਦ ਤੇ ਸਾਰਿਆਂ ਦਾ, ਆਪਣੇ ਖਾਸ ਕਰਕੇ ਸਾਡੇ ਸੁਖਜੀਤ ਸਿੰਘ ਜੀ ਸੁੱਖੀ ਹਾਰਾ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਆਓ ਜੀ ਸਰਪੰਚ ਸਾਹਿਬ। ਸਰਪੰਚ ਸਾਹਿਬ, ਅੱਜ ਜੋ ਅਧਿਕਾਰ ਦਿੱਤੇ, ਜੋ ਸਾਡੀਆਂ ਡਿਊਟੀਆਂ ਨੇ, ਤੁਸੀਂ ਐਜ਼ ਏ ਲਾਇਰ ਵੀ ਕੰਮ ਕਰ ਰਹੇ ਹੋ ਤੇ ਰਾਜਨੀਤੀ 'ਚ ਵੀ ਸੇਵਾ ਨਿਭਾ ਰਹੇ ਹੋ।
ਦੇਖੋ, ਸਭ ਤੋਂ ਪਹਿਲਾਂ ਸੰਵਿਧਾਨ ਦੇ ਰਚੇਤਾ ਸਾਡੇ ਬਹੁਤ ਹੀ ਮਹਾਨ ਸ਼ਖਸੀਅਤ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੀਆਂ ਮੈਂ ਸਮੂਹ ਲੋਕਾਂ ਲੋਕਾਈ ਨੂੰ ਮੁਬਾਰਕਬਾਦ ਦਿੰਦਾ। ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜੋ ਯੋਗਦਾਨ ਹੈ ਸਾਡੇ ਦੇਸ਼ ਦੀ ਤਰੱਕੀ ਦੇ ਵਿੱਚ ਲਾ ਲਓ, ਦਬੇ ਕੁਚਲੇ ਲੋਕਾਂ ਦੀ ਬਰਾਬਰੀ ਵਾਸਤੇ ਲਾ ਲਓ, ਉਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ। ਬਹੁਤ ਵੱਡਾ ਯੋਗਦਾਨ ਆ ਉਹਨਾਂ ਦੇ। ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਹੀ, ਜਿਵੇਂ ਭਾਈ ਸਾਹਿਬ ਨੇ ਦੱਸਿਆ ਕਿ ਸਰਕਾਰਾਂ ਚੱਲਦੀਆਂ ਨੇ, ਸਭ ਤੋਂ ਵੱਡੀ ਡੈਮੋਕ੍ਰੇਸੀ ਦਾ ਜਿਹੜਾ ਹੈਗਾ ਮਾਣ ਪ੍ਰਾਪਤ ਹੋਇਆ ਜੇ ਇੰਡੀਆ ਨੂੰ, ਭਾਰਤ ਨੂੰ ਸਭ ਤੋਂ ਵੱਡੀ ਡੈਮੋਕ੍ਰੇਸੀ ਦਾ ਮਾਣ ਪ੍ਰਾਪਤ ਹੋਇਆ ਤਾਂ ਮੈਂ ਸਮਝਦਾ ਕਿ ਉਹ ਸੰਵਿਧਾਨ ਦੀ ਤਾਕਤ ਦੇ ਨਾਲ ਹੀ ਇਹ ਪ੍ਰਾਪਤ ਹੋਇਆ। ਤੋ ਬਹੁਤ ਵੱਡੀ ਜਿਹੜੀ ਦੇਣ ਆ ਬਾਬਾ ਸਾਹਿਬ ਦੀ ਸਮਾਜ ਨੂੰ, ਦੇਸ਼ ਨੂੰ, ਦੁਨੀਆ ਨੂੰ ਆ, ਤੇ ਜਿਹਨੂੰ ਕਿ ਆਪਾਂ ਬਿਲਕੁਲ ਇਗਨੋਰ ਨਹੀਂ ਕਰ ਸਕਦੇ। ਤੇ ਮੈਂ ਤਾਂ ਉਹਨਾਂ ਦੇ ਜਨਮ ਦਿਹਾੜੇ ਤੇ ਉਹਨਾਂ ਨੂੰ ਕੋਟੀ ਕੋਟ ਪ੍ਰਣਾਮ ਕਰਦਾ।
ਵੱਡੇ ਵੱਡੇ ਉੱਚੇ ਅਹੁਦਿਆਂ ਤੇ ਪਹੁੰਚੇ, ਬਾਬਾ ਸਾਹਿਬ ਨੇ ਸਮਾਨਤਾ ਦਾ ਅਧਿਕਾਰ ਲਿਆਂਦਾ। ਤੇ ਐਜੂਕੇਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਜੀ? ਅੱਜ ਕੱਲ੍ਹ ਮਹਿਲਾਵਾਂ ਵੀ, ਉਹਨਾਂ ਨੂੰ ਵੀ ਬਰਾਬਰ ਦੇ ਹੱਕ ਮਿਲੇ ਆ।
ਮੈਂ ਤਾਂ ਪਹਿਲਾਂ ਹੀ ਦੱਸਿਆ ਕਿ ਦਬੇ ਕੁਚਲੇ ਲੋਕਾਂ ਨੂੰ ਜੇ ਬਰਾਬਰੀ ਦਾ ਅਧਿਕਾਰ ਮਿਲਿਆ ਤਾਂ ਬਾਬਾ ਸਾਹਿਬ ਦੀ ਬਦੌਲਤ ਮਿਲਿਆ। ਜੇ ਅੱਜ ਕੋਈ ਦਲਿਤ ਸਮਾਜ ਦੇ ਲੋਕ ਅੱਜ ਬਰਾਬਰੀ, ਜੇ ਉਹ ਅੱਜ ਪ੍ਰਸ਼ਾਸਨ ਦੇ ਵਿੱਚ ਹੋਣ, ਚਾਹੇ ਰਾਜਨੀਤੀ ਦੇ ਵਿੱਚ ਹੋਣ ਜਾਂ ਹੋਰ ਫੀਲਡਾਂ ਦੇ ਵਿੱਚ ਹੋਣ, ਮਹਿਲਾਵਾਂ ਹੋਣ, ਦਬੇ ਕੁਚਲੇ ਲੋਕ ਹੋਣ, ਜੇ ਉਹਨਾਂ ਨੂੰ ਬਰਾਬਰੀ ਦਾ ਅਧਿਕਾਰ ਮਿਲਿਆ ਤਾਂ ਬਾਬਾ ਸਾਹਿਬ ਦੇ ਸੰਵਿਧਾਨ ਕਰਕੇ ਮਿਲਿਆ।
ਤੇ ਅੱਜ ਕੀ ਲੱਗਦਾ ਹੈ ਕਿ ਕੁਝ ਤਾਕਤਾਂ, ਜਿਸ ਤਰ੍ਹਾਂ ਦੇਸ਼ ਦੀ ਜਿਹੜੀ ਸਥਿਤੀ ਬਣਦੀ ਜਾ ਰਹੀ ਹੈ, ਕਿਤੇ ਨਾ ਕਿਤੇ ਅੱਜ ਇਹਨਾਂ ਦੇ ਜਿਹੜੇ ਬੁੱਤ ਨੇ ਉਹਨਾਂ ਦੀ ਵੀ ਰੱਖਿਆ ਕਰਨ ਦੇ ਲਈ ਆਪਾਂ ਨੂੰ?
ਦੇਖੋ, ਕੁਝ ਸ਼ਰਾਰਤੀ ਅਨਸਰਾਂ ਦੀ ਚਾਲ ਹੁੰਦੀ ਆ ਕਿ ਦੋ ਭਾਈਚਾਰਿਆਂ ਦੇ ਵਿੱਚ ਜਾਂ ਦੋ ਫਿਰਕਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਕਰਕੇ ਕਿ ਭਾਈਚਾਰਾ ਭੰਗ ਕਰਨ ਦੀ, ਪਰ ਮੈਂ ਸਮਝਦਾ ਕਿ ਲੋਕ ਅੱਜ ਕੱਲ੍ਹ ਪੜ੍ਹੇ ਲਿਖੇ ਨੇ, ਬਾਬਾ ਸਾਹਿਬ ਦੇ ਸੰਵਿਧਾਨ ਤੋਂ ਜਾਣੂ ਨੇ, ਪੜ੍ਹੇ ਲਿਖੇ ਨੇ, ਜਾਗਰਤ ਨੇ। ਉਹ ਇਹਨਾਂ ਦੀਆਂ ਲੂੰਬੜ ਚਾਲਾਂ ਦੇ ਵਿੱਚ ਆਉਣ ਵਾਲੇ ਹੈ ਨਹੀਂ। ਉਹ ਸਿਰਫ ਲੋਕਾਂ 'ਚ ਭੜਕਾਹਟ ਪੈਦਾ ਕਰਨ ਵਾਸਤੇ ਕੁਝ ਸ਼ਰਾਰਤੀ ਅਨਸਰ ਹੁੰਦੇ ਨੇ ਤੇ ਉਹਦੇ ਨਾਲ ਕੋਈ ਫਰਕ ਨਹੀਂ ਬਾਹਲਾ ਪੈਂਦਾ।
ਠੀਕ।